ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਨੇ ਕੱਲੇ ਕੱਲੇ ਦੇ ਖੁਲਾਸੇ ਕੀਤੇ ਆ। ਹੁਣ ਮਾਮਲਾ ਕੀ ਹੈ ਜਿਹਦੇ ਵਿੱਚ ਕਾਂਗਰਸ ਦਾ ਪਰਦਾਫਾਸ਼ ਕੀਤਾ, ਕਿਹਦਾ ਕਿਹਦਾ ਕੀਤਾ, ਇਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਨੇ ਸਾਰਿਆਂ ਨੂੰ ਰੋਲ ਇਸ ਗੱਲ ਦਾ ਕਰਨਗੇ ਵੀ ਹੁਣ ਜਦੋਂ ਵੋਟਾਂ ਦਾ ਸਮਾਂ ਆਉਂਦਾ ਉਦੋਂ ਸਾਰੇ ਹੀ ਮੈਦਾਨ 'ਚ ਉਤਰੇ ਆਉਂਦੇ ਆ, ਚਾਹੇ ਅਕਾਲੀ ਹੋਣ ਚਾਹੇ ਕਾਂਗਰਸੀ ਹੋਣ। ਤੇ ਸੁਖਬੀਰ ਬਾਦਲ ਬਾਰੇ ਵੀ ਕੀ ਕਿਹਾ ਜਾਂ ਨਵਜੋਤ ਕੌਰ ਸਿੱਧੂ ਆ, ਨਵਜੋਤ ਸਿੱਧੂ ਆ, ਇਹਨਾਂ ਬਾਰੇ ਕੀ ਕਿਹਾ। ਤਾਂ ਪਹਿਲਾਂ ਆਪਾਂ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਫਿਰ ਕਰਾਂਗੇ ਅੱਗੇ ਗੱਲਬਾਤ।
ਚਰਨਜੀਤ ਚੰਨੀ ਜੀ, ਰਾਜਾ ਵੜਿੰਗ ਜੀ ਪ੍ਰਧਾਨ ਨੇ, ਉਹ ਨਵਜੋਤ ਕੌਰ ਸਿੱਧੂ, ਉਹ ਸਾਰੇ ਰੇਟ ਦੱਸੀ ਜਾਂਦੀ ਹੈ। ਉੱਤੋਂ ਪਹਾੜਾਂ 'ਚੋਂ ਜੋਗੀ ਵੀ ਉਤਰ ਆਇਆ ਚਾਰ ਸਾਲਾਂ ਬਾਅਦ, ਕੈਪਟਨ ਸਾਹਿਬ ਵੀ ਆ ਗਏ, ਉਹ ਵੀ ਦੱਸੀ ਜਾਂਦਾ ਹੈ। ਠੀਕ ਹੈ ਨਾ? ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ, ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ, ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ। ਹੁਣ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ। ਹੁਣ ਇੱਕ ਨੇ ਤਾਂ ਸਿੱਧੇ ਹੀ ਕਹਿਤਾ, ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ। ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ, ਪਰ ਮੈਂ ਉੱਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ। ਕੈਪਟਨ ਸਾਹਿਬ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ, ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ, ਅਕਾਲੀ ਦਲ ਬਹੁਤ ਵਧੀਆ ਹੈ। ਵੀ ਸੁਣਦਾ ਕੋਈ ਨਹੀਂ, ਅਸਤੀਫਾ ਦੇ ਦੇ ਭਰਾਵਾ। ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ, ਕਾਂਗਰਸ ਦਾ ਤਾਂ ਆਪੇ ਵਧੀਆ, ਕਾਂਗਰਸ ਵਾਲਿਆਂ ਨੂੰ ਡਰਾ ਲੈਂਦੇ ਸੀ ਇਹ।
ਹਾਂਜੀ, ਇਹ ਬਈ ਸੀਐਮ ਭਗਵੰਤ ਮਾਨ ਦਾ ਜਿਹੜਾ ਇਹ ਬਿਆਨ ਸੀ। ਤੇ ਸੁਖਬੀਰ ਬਾਦਲ ਬਾਰੇ ਇਹਨਾਂ ਨੇ ਇਹ ਕਿਹਾ ਵੀ ਜਿਹੜਾ ਕਿ ਹੁਣ ਸੁਖਬੀਰ ਬਾਦਲ ਨਵਜੋਤ ਕੌਰ ਸਿੱਧੂ ਤੋਂ ਬਾਅਦ ਤੇ ਜੋ ਬਈ ਕੈਪਟਨ ਅਮਰਿੰਦਰ ਤੋਂ ਬਾਅਦ ਜਿਹੜਾ ਕਿ ਸੁਖਬੀਰ ਬਾਦਲ ਤੇ ਵੀ ਸਵਾਲ ਚੱਕੇ ਸੀ ਸੀਐਮ ਭਗਵੰਤ ਮਾਨ, ਵੀ ਇਹਨਾਂ ਵੱਲੋਂ ਕਿਹਾ ਜਾਂਦਾ ਵੀ ਹੁਣ ਅਸੀਂ ਜੋ ਆਪਦੇ ਤਰੀਕੇ ਨਾਲ ਵੋਟਾਂ ਲਵਾਂਗੇ, ਪਿਸਟਲ ਦਿਖਾ ਕੇ, ਪਿਸਤੌਲ ਦਿਖਾ ਕੇ, ਧੱਕੇਸ਼ਾਹੀਆਂ ਨਾਲ ਅਸੀਂ ਵੋਟਾਂ ਪਵਾਵਾਂਗੇ। ਤੇ ਹੁਣ ਸੁਖਬੀਰ ਬਾਦਲ ਦਾ ਬਿਆਨ ਇਹ ਆ ਰਿਹਾ ਵੀ ਜੀ ਆਮ ਆਦਮੀ ਪਾਰਟੀ ਵਾਲੇ ਧੱਕਾ ਕਰ ਰਹੇ ਆ। ਤੇ ਇਹ ਤਾਂ ਆਪਾਂ ਹੁਣ ਜਨਤਾ ਨੂੰ ਫੈਸਲਾ ਜਨਤਾ ਹੀ ਕਰੂਗੀ ਵੀ ਤੁਹਾਡਾ ਕੀ ਕਹਿਣਾ ਇਹ ਦੋਨੇ ਪਾਰਟੀਆਂ ਬਾਰੇ। ਵੀ ਭਗਵੰਤ ਮਾਨ ਨੂੰ ਆਏ ਨੂੰ ਹਜੇ ਕੁਝ ਸਾਲ ਹੋਏ ਤੇ ਉਹਨਾਂ ਨੇ ਪੱਚੀ ਸਾਲ ਰਾਜ ਕਰਿਆ। ਇਹਦੇ ਵਿੱਚ ਸੀਐਮ ਭਗਵੰਤ ਮਾਨ ਨੇ ਵੀ ਸਵਾਲ ਕਿਹਾ ਵੀ ਜਦੋਂ ਪੱਚੀ ਸਾਲ ਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕੇ, ਹੁਣ ਫਿਰ ਤੁਸੀਂ ਕਹਿੰਦੇ ਵੀ ਅਸੀਂ ਜੀ ਗਿੱਦੜਬਾਹਾ ਤੋਂ ਵੀ ਜੀ ਅਸੀਂ ਆਉਣਾ ਚਾਹੁੰਦੇ ਹਾਂ ਜੀ, ਡਿੰਪੀ ਢਿੱਲੋਂ ਨਾਲ ਜਿਹੜੇ ਕਿ ਸਿੰਘ ਫਸੇ ਹੋਏ ਆ। ਤੇ ਬਾਕੀ ਜਿਹੜੀ ਰਹਿ ਗਈ ਹੁਣ ਤੱਕ ਦੀ ਅਪਡੇਟ, ਇਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਦਾ ਕਹਿਣਾ ਇਹੀ ਆ ਵੀ ਜਦੋਂ ਵੋਟਾਂ ਦਾ ਸਮਾਂ ਆਉਂਦਾ ਉਦੋਂ ਸਾਰੇ ਹੀ ਉਤਰ ਜਾਂਦੇ, ਉਦੋਂ ਪਹਿਲਾਂ ਕਿਸੇ ਨੂੰ ਨਹੀਂ ਦੀਂਹਦਾ ਪੰਜਾਬ। ਤਾਂ ਇਹਦੇ ਵਿੱਚ ਬਈ ਆਪਾਂ ਇਹ ਕਹਿ ਸਕਦੇ ਹਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਆਪਾਂ ਇਹ ਸਰਕਾਰ ਨੂੰ ਇਹ ਵੀ ਕਹਿ ਸਕਦੇ ਹਾਂ ਜਿਹਦੇ ਵਿੱਚ ਹੁਣ ਵੱਡੇ ਵੱਡੇ ਅਫਸਰ ਵੀ ਫੜੇ ਗਏ, ਅਮਨਦੀਪ ਕੌਰ ਤੋਂ ਬਾਅਦ ਐਸਐਸਪੀ ਜੋ ਵੀ ਆ, ਜਿਵੇਂ ਜਿਵੇਂ ਪਤਾ ਲੱਗ ਰਿਹਾ ਸਾਰਿਆਂ ਤੇ ਕਾਰਵਾਈ ਹੁੰਦੀ ਹੈ। ਚਾਹੇ ਹੁਣ ਜੇ ਗੱਲ ਕਰੀਏ ਡੀਜੀਪੀ, ਡੀਏ ਡੀਆਈਜੀ ਭੁੱਲਰ ਆ ਜਿਹੜੇ, ਤਾਂ ਉਹਨੂੰ ਵੀ ਜੇਲ੍ਹ ਦੇ ਵਿੱਚ ਸੁੱਟਿਆ। ਉਹ ਮਾਮਲਾ ਕੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ। ਸੱਤ ਕਰੋੜ ਰੁਪਈਆ ਬਰਾਮਦ ਹੁੰਦਾ, ਢਾਈ ਤਿੰਨ ਕਿਲੋ ਸੋਨਾ ਵੀ ਬਰਾਮਦ ਹੁੰਦਾ, ਬੈਂਕ ਲੋਕਰ ਖੰਗਾਲੇ ਜਾਂਦੇ ਆ, ਸੀਬੀਆਈ ਵੱਲੋਂ ਪੂਰੀ ਜਾਂਚ ਹੁੰਦੀ ਆ। ਤੇ ਜਿਵੇਂ ਜਿਵੇਂ ਪਤਾ ਲੱਗਦਾ ਵੀ ਇਹਦੇ ਦੁਬਈ ਦੇ ਵਿੱਚ ਤਿੰਨ ਹੋਟਲ ਵੀ ਦੱਸੇ ਜਾਂਦੇ ਆ, ਹੋਰ ਵੀ ਪ੍ਰਾਪਰਟੀਆਂ ਦੇ ਕਾਗਜ਼ ਮਿਲ ਜਾਂਦੇ ਆ, ਬਹੁਤ ਕੁਝ ਖੁਲਾਸੇ ਹੋਏ ਆ। ਤੇ ਜੇ ਗੱਲ ਕਰੀਏ ਬਿਕਰਮ ਮਜੀਠੀਏ ਦੀ, ਸੁਖਬੀਰ ਬਾਦਲ ਕਹਿਣ ਚੋਂ, ਤਾਂ ਉਹਨੂੰ ਵੀ ਸੱਟਿਆ ਜੇਲ੍ਹ ਦੇ ਵਿੱਚ, ਉਹ ਵੀ ਹਜੇ ਤੱਕ ਸਾਰੇ ਤਿਉਹਾਰ ਉਹਦੇ ਜੇਲ੍ਹ 'ਚ ਹੀ ਲੰਘ ਗਏ। ਤਾਂ ਹੁਣ ਬਈ ਇਹਨਾਂ ਸਾਰੇ ਮਾਮਲਿਆਂ ਬਾਰੇ ਤੁਹਾਡਾ ਕੀ ਕਹਿਣਾ? ਸੀਐਮ ਭਗਵੰਤ ਮਾਨ ਦੋ ਹਜ਼ਾਰ ਸਤਾਈ 'ਚ ਆਊ ਜਾਂ ਨਹੀਂ ਆਊ, ਜਾਂ ਕੋਈ ਨਵੀਂ ਪਾਰਟੀ ਬਣੂਗੀ? ਇਹ ਆਪਾਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।